ਲੈ ਬਾਈ, ਚੱਲ ਪਿਆ ਕੰਮ ਦੁਬਾਰੇ। ਖੜੀ ਅੜੀ ਤੇ ਰਾਜੂ ਨੇ ਕਰ ਲਿਆ ਆਟਾ ਤਿਆਰ, ਇੱਧਰ ਗੁੰਨ ਲਿਆ ਆਟਾ ਤੇ ਦਾਲ ਸਬਜ਼ੀ ਬਣਾ ਸਬਜ਼ੀ ਬਣਾ ਰੱਖੀ ਆ।
ਉਹ ਉਹਦੇ ਬਣੀ, ਉਹਦੇ ਬਣੀ।
ਮਿਰਚਾਂ ਤੜਕ ਰੱਖੀਆਂ ਵਿਚਾਰੀ ਨੇ ਹਰੀਆਂ। ਦਿਖਾਉਣਾ ਤੁਹਾਨੂੰ, ਆਦੇ ਮਿਰਚਾਂ ਤੜਕੀਆਂ ਪਈਆਂ, ਮੂੰਗੀ ਦੀ ਦਾਲ ਬਣਾ ਰੱਖੀ ਆ। ਬੁੜੇ ਨੇ ਦੁੱਧ ਲਿਆ ਰੱਖਿਆ ਤੇ ਬੁੜਾ ਦੇਖ ਕਿਵੇਂ ਕੋਡਾ ਹੋ ਦੇਖਦਾ, ਦੇਖ ਦੇਖ ਭਰਾ।
ਮਾਰਦੀ।
ਉਹ ਲੱਗ ਗਏ ਬਾਈ, ਲੱਗ ਗਿਆ ਦੁੱਧ, ਲੱਗ ਗਿਆ, ਲੱਗ ਗਿਆ ਦੁੱਧ।
ਹਾਏ
ਉਹ ਪਰਾਂ ਹੋਏ ਪਾਪਾ, ਉਹ ਪਰਾਂ ਹੋ ਜਾ ਨਾ ਯਾਰ, ਉਹ ਹਟ ਜਾ।
ਨਾ ਛੇੜ। ਮੈਂ ਤਾਂ ਪਤਾ ਹੀ ਆ, ਖੜ ਕੇ ਬੈਠਾ ਮੈਂ ਬੋਲਦਾ ਨਹੀਂ ਮੈਂ।
ਲੱਗ ਗਿਆ ਦੁੱਧ ਬਾਈ। ਬਾਈ ਦੇਖੋ ਯਾਰ, ਵੀਡੀਓ ਨੂੰ ਵਧੀਆ ਦੇ ਸ਼ੇਅਰ, ਲਾਈਕ ਕਰੇ, ਸਬਸਕ੍ਰਾਈਬ। ਚੱਲ ਪਿਆ ਦੁੱਧ।
ਦੁਬਾਰੇ ਡੱਕਰੂਗੀ ਇਹਨੂੰ, ਡੱਕਰੂਗੀ ਦੁਬਾਰੇ ਇਹਨੂੰ, ਕਾਈ ਜਾਂਦੀ ਨਾ ਮੂੰਹ ਜਿਹਾ ਇਹ।
ਹੂੰ, ਇੱਕ ਮਿੰਟ। ਹੂੰ
ਹਾਂ।
ਉਹ ਪੰਗਾ ਨੇ ਪਰੰਗਾ ਪੱਟੀਆਂ ਉੱਥੇ ਤਾਈ, ਮੈਂ ਕਿਹਾ ਨਹੀਂ ਸੀ ਨਾ, ਮੈਂ ਆਟਾ ਨਾ ਉਤਰ ਉੱਥੇ ਤਾਈ ਬੁੜਕਦੀ ਇਹ।
ਹੂੰ
ਹੂੰ।
ਹੂੰ।
ਡੇਡੇ ਵੀ ਨਿਕਲ ਜਾਂਦੇ ਨੇ।
ਓਏ ਬਿੱਲੀ ਨਹੀਂ ਆਉਂਦੀ ਇਹਨੂੰ ਕਦੇ, ਹਟ ਜਾ, ਦੰਦ ਕੱਢਣੇ।
ਹਾਂ।
ਫਿਰ ਉਹਨੂੰ ਆਏ ਬਿੱਲੀ ਨੂੰ ਵੀ ਝਿਫਦੀ ਆਪਣੇ ਤੋਂ ਵੀ ਇਹ ਲੜ ਪਏ, ਲੜਕ ਦਿੰਦੇ ਆ।
ਖੜ ਜਾ ਪਾਪਾ, ਉਹ ਬਾਹਰ ਨਹੀਂ ਨਿਕਲਦੀ ਫਿਰ, ਖੜ ਜਾ।
ਹੂੰ।
ਰਾਜੂ ਦੀ ਬਿੱਲੀ ਆਪਣੇ ਤੋਂ ਡਰਦੀ ਆ, ਰਾਜੂ ਨੂੰ ਨਹੀਂ ਕੁਛ ਕਹਿੰਦੀ।
ਹਾਂ, ਨਹੀਂ ਤਾਂ ਪੈ ਗਏ ਨਾ।
ਰਾਜੂ ਲੜਕਣ ਦੇ ਫੇਰ ਪਿੱਛੇ ਹਟ ਜਾਂਦੀ।
ਹੂੰ।
ਇਹ ਦੁੱਧ ਬਾਅਦ ਪਾਉਂਦੀ ਆ ਨਾ ਰਾਜੂ।
ਹੂੰ।
ਦਿਖਾਉਣੇ ਆ ਬਾਈ ਤੁਹਾਨੂੰ ਝੱਟ ਯਾਰ। ਅੜੀ ਖੜੀ ਆ ਵੀ ਮਾਂ ਦੀ ਧੀ ਅੱਜ, ਕਹਿੰਦੀ ਮੈਂ ਵੀ ਅੰਦਰ ਬਾਹਰ ਨਹੀਂ ਨਿਕਲਣ ਦੇਣਾ ਰਾਤ ਨੂੰ, ਇਹਦੀ ਰਾਤ ਨੂੰ ਇਹਨੂੰ ਮੰਜੇ ਤੇ ਚੜਾ ਦਿੰਦੀ ਆ। ਹੂੰ।
ਜਿਹੜੇ ਥੋੜਾ ਵੀ ਆ।
ਉਹ ਖੜਕਾ। ਲੈ ਬਾਈ, ਹੁਣ ਆਊਗੀ ਬਾਹਰ ਉਹ। ਆ ਚੱਲ ਪਿਆ ਦੁੱਧ ਬਾਈ। ਨਾਲੇ ਕਾਲੀ ਡਰਦੀ ਆ।
ਤੇ ਕਾਲੀ ਪੰਗੇ ਕੇ ਲੈਂਦੀ ਹੈ।
ਆ ਕਿਉਂ ਬਾਈ, ਨੇੜੇ ਵੀ ਨਿਕਲਦੇ ਆ ਭਰਾਵੋ। ਇਹ
ਪਾਪਾ ਰੱਖੀ ਢੋਲੀ ਚ ਥੋੜਾ ਜਿਹਾ, ਬਸ ਐਂ ਰੱਖ ਦੀ ਸਾਨਣੀ ਦੇ ਵਿੱਚ ਹੀ।
ਬਿੱਲੀ ਜ਼ਿਆਦਾ ਸਾਡੇ ਤੋਂ ਝਿਫਦੀ ਆ ਥੋੜਾ ਜਿਹਾ।
ਭਰਾਵਾ,
ਇੱਧਰ
ਨਹੀਂ, ਕਾਲੀ ਦੇ
ਉਹ ਨਾ ਤੇ
ਮੈਂ ਟੱਪਾਂ
ਮਾਰੇ ਬਾਈ।
ਬੰਦੇ ਨਹੀਂ ਮਾਰ ਗਈ ਤੇ ਉਹ ਕੀ
ਟੱਪਾਂ ਕਿੱਧਰ ਦੀ?
thank you ਬਾਈ, ਧੰਨਵਾਦ ਯਾਰ।
ਇੱਥੇ ਰੱਖ ਦੂਗੀ ਫਿਰ। ਹੂੰ।
ਹੂੰ।
ਥੋੜੀ ਅੱਧੀ
ਵੇ ਕੋਈ ਨਹੀਂ ਭਰਾਵਾ, ਲੱਗ ਜਾ ਕੇ।
ਉਹ ਕੋਈ ਨਹੀਂ, ਮੈਂ ਤਾਂ ਤੇਰੇ ਨਾਲ ਵੀ ਕੰਮ
ਕੀ ਹੋ ਗਿਆ?
ਉਹ ਉੱਧਰ ਵਿਚਾਲੇ ਬੈਠਾ ਸੀ, ਮੈਂ ਕਿਹਾ ਤੂੰ ਰੱਖੀ ਪਾਪਾ ਸਾਨਣੀ।
ਗਿਆ ਗੋਡਾ ਨਾਲ।
ਚੁੱਪ ਕਰ ਬਾਈ। ਇਹ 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 ਇਹ। ਚੱਲ ਬਾਈ, thank you, ਧੰਨਵਾਦ ਯਾਰ।
ਭਰਾ ਯਾਰ, ਮੈਂ ਕੰਮ ਖੜਾ ਹੋ।